ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ। ਇੱਕ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਘਰ ਦਾ ਘਰ ਦਾ ਹੀ ਹੁੰਦਾ ਹੈ, ਬਾਹਰਲੇ ਬਾਹਰਲੇ ਹੁੰਦੇ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਖੇਤਰ ਦੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਸਾਡੀ ਸੋਚ ਪੰਜਾਬ ਹੈ, ਪੰਜਾਬ ਦੀ ਕਿਸਾਨੀ ਹੈ, ਗਰੀਬ ਹੈ, ਪੰਜਾਬ ਦੀ ਤਰੱਕੀ ਹੈ। ਤਾਈਓ ਤੁਸੀਂ ਦੇਖੋ, ਅਕਾਲੀ ਦਲ ਦੀ ਸਰਕਾਰ 'ਚ ਹੀ ਪੰਜਾਬ ਤਰੱਕੀ ਹੋਈ ਹੈ, ਨਹੀਂ ਤਾਂ ਇੱਟ ਨਹੀਂ ਲੱਗੀ। ਤੁਹਾਡੇ ਸਾਹਮਣੇ ਆ 10 ਸਾਲ ਹੈ, 5 ਸਾਲ ਕਾਂਗਰਸ ਦੇ, ਇੱਕ ਇੱਟ ਨਹੀਂ ਲੱਗੀ। ਹੁਣ ਆ 5 ਸਾਲ ਆ ਖਰਾਬ ਹੋ ਗਏ। ਤੇ ਜਦੋਂ ਪਹਿਲੇ 10 ਸਾਲ ਸੀ, ਦੇਖੋ ਕਿਵੇਂ ਰੋਜ਼ ਕੋਈ ਸੜਕਾਂ ਨਿਕਲ ਰਹੀਆਂ ਸੀ, ਕੋਈ ਹਾਈਵੇ ਨਿਕਲ ਰਿਹਾ ਸੀ, ਕਿਤੇ ਥਰਮਲ ਪਲਾਂਟ ਬਣ ਰਹੇ ਸੀ, ਕਿਤੇ ਏਅਰਪੋਰਟ ਬਣ ਰਹੇ ਸੀ। ਆਟਾ, ਦਾਲ, ਸ਼ਗਨ, ਪੈਨਸ਼ਨ, ਗਰੀਬ ਨੂੰ, ਕਿਸਾਨ ਨੂੰ ਹਰ ਸਹੂਲਤ ਸੀ। ਅਕਾਲੀ ਦਲ ਦੀ ਸੋਚ ਪੰਜਾਬ ਹੈ, ਪੰਜਾਬ ਦੀ ਤਰੱਕੀ ਹੈ। ਆ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ, ਇਹਦੇ ਮਗਰ ਮਕਸਦ ਕੀ ਹੈ? ਮਕਸਦ ਹੈ ਪੈਸਾ ਇਕੱਠਾ ਕਰਨਾ। 23,000 ਕਿੱਲਾ ਤੁਹਾਡਾ ਅਕਵਾਇਰ ਕਰ ਰਹੇ ਆ, 24,000, ਇੰਨਾ ਹੀ 20-25 ਹਜ਼ਾਰ ਜਲੰਧਰ ਤੇ ਇੰਨਾ ਹੀ 20-25 ਹਜ਼ਾਰ ਅੰਮ੍ਰਿਤਸਰ, ਫਿਰ ਬਠਿੰਡੇ। ਮਕਸਦ ਕੀ ਹੈ? ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ ਸਿਸੋਦੀਆ ਤੇ ਜੈਨ ਨੇ ਦਿੱਲੀ, ਚੰਡੀਗੜ੍ਹ। ਮੀਟਿੰਗ 'ਚ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣੇ ਆ। ਉਹਨਾਂ ਨੇ ਕਿਹਾ ਆਪਾਂ ਐਕੁਜੀਸ਼ਨ ਦਾ ਨੋਟਿਸ ਦੇ ਦਈਏ, ਉਹਦੇ ਨਾਲ ਕੀ ਹੋਣਾ, ਭਾਜੜ ਪੈ ਜਾਣੀ ਹੈ। ਉਹਨਾਂ ਨੇ ਆਹ ਵੀ ਕਹਿਤਾ, ਜਿਨ੍ਹਾਂ ਨੇ ਬੈਕਡੇਟ ਸੀਐਲਯੂ ਦੇ ਐਪਲੀਕੇਸ਼ਨ ਲੈ ਲਾਂਗੇ, ਜਿਹੜਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ, ਉਹਨਾਂ ਨੇ ਕਰੋੜ ਰੁਪਇਆ ਕਿੱਲੇ ਮਗਰ ਰੇਟ ਰੱਖਿਆ ਹੈ। ਕੋਈ ਕਲੋਨੀ ਕੱਟਣ ਵਾਲਾ 70 ਕੇ ਕਿੱਲੇ ਵਾਲਾ, ਕੋਈ 400 ਏਕੜ ਵਾਲਾ, ਕੋਈ 100 ਏਕੜ ਵਾਲਾ, ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਹੈ। ਤੇ ਜਿਹੜੀ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸਣਾ ਹੈ, ਜਿਸ ਦਿਨ ਆ ਨੋਟਿਸ ਐਕੁਜੀਸ਼ਨ ਦਾ ਆ ਗਿਆ, ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ। ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ, ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ।
ਜਿਹੜੇ ਕਿਸਾਨੀ ਕਰਦਾ ਹੈ, ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜਾਓ, ਅਸੀਂ ਛੇੜਦੇ ਨਹੀਂ। ਮਤਲਬ ਹੈ ਤੁਹਾਡੀ ਇਹ ਜ਼ਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ, 2 ਕਰੋੜ ਦੀ ਸੀ, 20 ਲੱਖ ਦੀ ਬਣ ਜਾਣੀ ਹੈ। ਮੈਂ ਤੁਹਾਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਿਹਾ ਤੇ ਵਚਨ ਦੇ ਰਿਹਾ, ਕੁਛ ਮਰਜ਼ੀ ਹੋ ਜੇ ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦਾ ਮੈਂ। ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਸੀਂ ਲੜਨਾ ਇਹਨਾਂ ਚੋਰਾਂ ਦੇ ਖਿਲਾਫ। ਅਕਾਲੀ ਦਲ ਨੂੰ ਤਕੜੇ ਕਰ ਦਿਓ, ਤੁਹਾਡੀਆਂ 90% ਮੁਸੀਬਤਾਂ ਖਤਮ ਹੋ ਜਾਣਗੀਆਂ ਅਕਾਲੀ ਦਲ ਤਕੜੇ ਹੋਣ ਤੇ। ਆ ਤੁਸੀਂ ਦੇਖ ਲਿਆ, ਤੁਸੀਂ 10 ਸਾਲ ਅਕਾਲੀ ਦਲ ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ ਅਕਾਲੀ ਦਲ ਨੂੰ ਕਮਜ਼ੋਰ ਕਰ ਦਈਏ, ਕਿਉਂਕਿ ਅਕਾਲੀ ਦਲ ਹੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਅੱਗੇ ਜਾਣਾ ਹੈ। 29 ਤਰੀਕ ਨੂੰ ਅਸੀਂ ਧਰਨਾ ਦੇਵਾਂਗੇ ਗਲਾਡਾ ਦੇ ਦਫ਼ਤਰ ਸਾਹਮਣੇ, ਉਹਦੇ ਬਾਅਦ ਤਾਂ ਆਪਾਂ ਐਜੀਟੇਸ਼ਨ ਸ਼ੁਰੂ ਕਰਾਂਗੇ। 29 ਤਰੀਕ 10 ਵਜੇ ਲੁਧਿਆਣੇ ਗਲਾਡਾ ਦੇ ਦਫ਼ਤਰ 'ਚ ਮੈਂ ਬੇਨਤੀ ਕਰਾਂ ਸਾਰੇ ਪਿੰਡੋਂ ਤੁਸੀਂ ਆਓ, ਤੁਹਾਡੀ ਲੜਾਈ ਲੜ ਰਹੇ ਹਾਂ। ਮੈਂ ਤੁਹਾਨੂੰ ਇੰਨੀ ਦੱਸ ਦਿੰਦਾ, ਜਦੋਂ ਤੱਕ ਮੈਂ ਹੈਗਾ ਜ਼ਮੀਨ ਨਹੀਂ ਜਾਣ ਦਿੰਦਾ ਤੁਹਾਡੀ ਕੋਈ ਮਰਜ਼ੀ। ਬਾਕੀ ਗੱਲ ਹੋਰ ਹੈ, ਆ 1.5 ਸਾਲ ਚ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦੂੰਗਾ।
ਸਤਿ ਸ੍ਰੀ ਅਕਾਲ।
ਆ ਜਿਹੜਾ ਤੁਹਾਡਾ ਵਿਧਾਇਕ ਇੱਥੋਂ ਜਿੱਤ ਕੇ ਗਿਆ, ਆ 100-100, 200-200 ਕਰੋੜ ਮੈਂ ਹੀ ਦਿੰਦਾ ਰਿਹਾ ਉਹਨੂੰ। ਆ ਪਾਰਕਾਂ ਪੁਰਕਾਂ ਮੈਂ ਹੀ ਬਣਾਈਆਂ, ਮੈਂ ਦਿੱਤੇ ਪੈਸੇ। ਪਰ ਕੋਈ ਲੋਕੀ ਐ ਜਿਹੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ, ਜਿਹਦੇ 'ਚ ਮੈਂ ਆ ਜਾਂਦੀ ਹੈ। ਮੈਂ ਐਡਾ ਵੱਡਾ, ਮੈਂ ਪਾਰਟੀ ਤੋਂ ਵੱਡਾ ਹੈ। ਮੈਂ ਇਹਨੂੰ ਦੱਸਣਾ ਚਾਹਣਾ, ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ, ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਕਿਸੇ ਨੇ। ਆ ਸਾਰੀ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੁਹਾਡੇ ਆ ਜਿਹੜੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਦੇ ਲੁਟੇਰੇ ਆ ਦੂਜੀਆਂ ਪਾਰਟੀਆਂ।
ਇਸ ਕਰਕੇ ਇਸ ਪਾਰਟੀ ਦੀ ਜੜ੍ਹਾਂ ਇੰਨੀਆਂ ਮਜ਼ਬੂਤ ਹੈ। ਚਲੋ 10 ਸਾਲ ਠੱਗੀ ਵੱਜ ਗਈ ਆਪਣੇ ਨਾਲ, ਕੋਈ ਝੂਠ ਬੋਲਤਾ, ਕਿਸੇ ਕੋਈ ਡਰਾਮਾ ਕਰ ਗਏ, ਆਪਾਂ ਪਿੱਛੇ ਰਹਿ ਗਏ। ਪਰ ਮੈਂ ਤੁਹਾਨੂੰ ਦੱਸਣਾ, ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ। ਮੈਂ ਤਾਂ ਪਿੰਡਾਂ 'ਚ ਘੁੰਮਦਾ ਰਹਿਣਾ ਹੈ। ਮਨ ਬਣਾ ਲਓ, ਸਰਕਾਰ ਲੈ ਕੇ ਆਉਣੀ ਹੈ, ਫਿਰ ਤੁਹਾਡੀ ਸਰਕਾਰ ਰਹੂਗੀ, ਕੋਈ ਜ਼ਮੀਨਾਂ ਜਮੂਨਾਂ ਦੀ ਫਿਕਰ ਨਾ। ਜਿਹੜੀ ਅੱਜ ਤੁਹਾਡੀ ਜੀ ਆਪਣੀ ਸਰਕਾਰ ਆ ਗਈ ਨਾ, ਜਿਹੜੀ ਤੁਹਾਡੀ 4 ਕਰੋੜ ਦੀ, 2 ਕਰੋੜ ਦੀ ਜ਼ਮੀਨ ਹੈ, ਜਿਸ ਦਿਨ ਆਪਣੀ ਸਰਕਾਰ ਨੇ ਸਹੁੰ ਚੁੱਕੀ, ਦੁੱਗਣੀਆਂ ਤਿੱਗਣੇ ਹੋ ਜਾਣਗੇ ਭਾਅ। ਮੈਨੂੰ ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ।
ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ।
ਕੀ?
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ, ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲਿਓ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਤੇ ਇੱਕ ਮੈਂ ਦਫ਼ਤਰ ਖੋਲ੍ਹ ਰਿਹਾ, ਜਿੱਥੇ OSD ਮੇਰਾ ਅਫਸਰ ਉੱਥੇ 24 ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ। ਜਿਸ ਦਿਨ ਦਫ਼ਤਰ ਖੋਲ੍ਹ ਦਿੱਤਾ ਮੈਂ 15-20 ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ।